ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਅੱਜ ਦੇ ਨਵੇਂ ਦਿਨ, ਨਵੇਂ ਸਫ਼ਰ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਬੇਲੀਓ ਆਪਾਂ ਪਹੁੰਚ ਰੱਖੇ ਆਂ ਗੁਆਟੀ ਤੋਂ ਲਗਭਗ ਡੇਢ ਸੌ ਕਿਲੋਮੀਟਰ ਅੱਗੇ ਅਸਾਮ ਦੇ ਵਿੱਚ, ਤੇ ਡਿਸਟ੍ਰਿਕਟ ਹੈਗਾ। ਤੇ ਇੱਥੋਂ ਦੀ ਤੁਹਾਨੂੰ ਦਿਖਾਉਣੇ ਆ ਲੋਕਾਂ ਦਾ ਰਹਿਣ ਸਹਿਣ। ਤੇ ਜ਼ਿਆਦਾਤਰ ਬੇਲੀਓ ਇਹ ਜਿਹੜਾ ਜੰਗਲੀ ਇਲਾਕਾ ਹੈ ਤੇ ਖੇਤੀ ਖੂਤੀ ਤੁਸੀਂ ਦੇਖ ਹੀ ਰਹੇ ਹੋ ਇੱਧਰ ਥੋੜ੍ਹੀ ਬਹੁਤੀ ਝੋਨੇ ਦੀ, ਉਹ ਵੀ ਰੱਬ ਭਰੋਸੇ, ਨਾ ਇੱਥੇ ਕੋਈ ਟਿਊਬਵੈੱਲ ਹੈ ਨਾ ਬੋਰ ਹੈ, ਤੇ ਸਿਰਫ ਜਿਹੜਾ ਇੱਥੋਂ ਬਾਰਿਸ਼ ਦੇ ਪਾਣੀ ਨਾਲ ਆ ਜਿਹੜੀ ਉਹ ਖੇਤੀ ਆ ਉਹ ਲੋਕ ਕਰਦੇ ਆ। ਤੇ ਇੱਕ ਚੀਜ਼ ਤੁਹਾਨੂੰ ਆਪਾਂ ਹੋਰ ਦਿਖਾਉਣ ਲੱਗੇ ਆ ਪਹਿਲਾਂ, ਇੱਥੇ ਬੇਲੀਓ ਜੰਗਲੀ ਜਿਹੜੇ ਹਾਥੀ ਆ ਉਹ ਇੱਦਾਂ ਹੀ ਖੁੱਲ੍ਹੇ ਫਿਰਦੇ ਆ।
रह गया खाने वाला पीछे नहीं है, पीछे नहीं,
ਕਿਤੇ ਵੀ ਕੋਈ ਵੀ ਤੁਸੀਂ ਸਾਧਨ ਲੈ ਕੇ ਜਾਂਦੇ ਆ, ਇੱਥੇ ਦੋ ਤਿੰਨ ਚੀਜ਼ਾਂ ਜਿਹੜੀਆਂ ਤੁਹਾਨੂੰ ਖਾਸ ਕਰਕੇ ਯਾਦ ਰੱਖਣੀਆਂ ਪੈਂਦੀਆਂ ਕਿ ਗੱਡੀ 'ਚ ਕੋਈ ਖਾਣ ਦੀ ਚੀਜ਼ ਨਾ ਹੋਵੇ, ਠੀਕ ਹੈ।
कुछ नहीं। देख लिया अभी वो जा
ਹੁਣ ਇਹ ਹਾਥੀ ਆਇਆ ਆਪਣੀ ਗੱਡੀ ਦੀ ਤਲਾਸ਼ੀ ਲੈਣ, ਆਪਾਂ ਗੱਡੀ ਤੋਂ ਉਤਰ ਕੇ ਜਿਹੜੇ ਆ ਬੰਦੇ ਸਾਈਡ ਹੋ ਗਏ ਆ।
हाँ,
ਹੁਣ ਹਾਥੀ ਜਿਹੜਾ ਗੱਡੀ ਦੀ ਤਲਾਸ਼ੀ ਲੈ ਰਿਹਾ ਪੂਰੀ, ਤੇ ਗਲਤੀ ਦੇ ਨਾਲ ਕਿਤੇ ਇੱਕ ਅੰਬਾਂ ਦਾ ਜਿਹੜਾ ਪੋਲੀਥੀਨ ਆ ਉਹ ਵਿੱਚ ਬੰਦਾ ਭੁੱਲ ਗਿਆ, ਉਹ ਜਿਹੜਾ ਪਿਆ ਬੇਲੀ ਉਹ ਕੰਡਕਟਰ ਸਾਈਡ, ਤੇ ਹਾਥੀ ਹੁਣ ਖੜਾ ਡਰਾਈਵਰ ਸਾਈਡ। ਉਧਰੋਂ ਉਹਨੂੰ ਪਤਾ ਤਾਂ ਲੱਗ ਗਿਆ ਕਿ ਕੋਈ ਆਈਟਮ ਤਾਂ ਜਿਹੜੀ ਖਾਣ ਵਾਲੀ ਆ ਉਹ ਗੱਡੀ ਦੇ ਵਿੱਚ ਹੈਗੀ ਹੈ, ਤੇ ਉਹਨੇ ਪਹਿਲਾਂ ਉੱਧਰਲੇ ਪਾਸੋਂ ਪੂਰਾ ਟਰਾਈ ਕੀਤਾ, ਉਹ ਨਹੀਂ ਚੱਕਿਆ ਗਿਆ। ਤੇ ਇੰਨੇ ਦਿਮਾਗ ਵਾਲਾ ਜਾਨਵਰ ਆ, ਦੇਖੋ ਦੂਸਰੀ ਸਾਈਡ ਦੀ ਆ ਕੇ ਤੇ ਦੂਜੇ ਸ਼ੀਸ਼ੇ ਵਿੱਚ ਦੀ ਇਹ ਲੱਭੂਗਾ ਤੇ ਵਿੱਚੋਂ ਜਿਹੜੇ ਅੰਬਾਂ ਦਾ ਇੱਕ ਲਿਫਾਫਾ ਉਹ ਖਾ ਕੇ ਤੇ ਆਪਣੇ ਆਪ ਅੱਗੇ ਚਲਾ ਜਾਊਗਾ।
उधर से जाएगा, इधर से देख।
ਤੇ ਜੇ ਬੇਲੀਓ ਇਹਨੂੰ ਇਸ ਦੇ ਵਿੱਚੋਂ ਕੋਈ ਚੀਜ਼ ਸਮੈਲ ਆ ਰਹੀ ਹੈ ਤੇ ਇਹਨੂੰ ਨਹੀਂ ਲੱਭ ਰਹੀ, ਤਾਂ ਫਿਰ ਇਹ ਤੁਹਾਡਾ ਕੋਈ ਵੀ ਗੱਡੀ ਦਾ ਨੁਕਸਾਨ ਆ ਜਿਹੜਾ ਉਹ ਕਰ ਸਕਦਾ।
हो गया। अभी उसी की तलाशी ले रहा है वो आम से।
ਜਦੋਂ ਰੋਡ 'ਤੇ ਕਿਸੇ ਪਾਸੋਂ ਵੀ ਤੁਰਿਆ ਆਉਂਦਾ ਹਾਥੀ ਕੋਈ ਦੀਂਹਦਾ, ਤਾਂ ਇੱਥੇ ਲੋਕ ਆ ਜਿਹੜੇ ਉਹ ਗੱਡੀਆਂ ਸਾਈਡ ਲਾ ਕੇ ਤੇ ਸਾਈਡ 'ਤੇ ਖੜ੍ਹੇ ਹੋ ਜਾਂਦੇ ਆ। ਤੇ ਇਹ ਹਾਥੀ ਵੈਸੇ ਕੋਈ ਨੁਕਸਾਨ ਨਹੀਂ ਕਰਦੇ, ਬਹੁਤ ਹੀ ਕਾਫੀ ਗਿਣਤੀ ਦੇ ਵਿੱਚ ਹੈ। ਸ਼ਾਮ ਨੂੰ ਆਪਾਂ ਦੇਖਦੇ ਆ ਤਾਂ ਪੰਜ ਪੰਜ, ਸੱਤ ਸੱਤ, ਦਸ ਦਸ ਹਾਥੀ ਆ ਜਿਹੜੇ ਇੱਦਾਂ ਹੀ ਰੋਡਾਂ ਦੇ ਉੱਪਰ ਆ ਜਿਹੜੇ ਉਹ ਘੁੰਮਦੇ ਰਹਿੰਦੇ ਆ ਤੇ ਤੁਹਾਡੀ ਗੱਡੀ ਦੀ ਤਲਾਸ਼ੀ ਲੈਣਗੇ। ਸਭ ਤੋਂ ਪਹਿਲਾਂ ਇੱਥੇ ਗੱਡੀ ਦੇ ਵਿੱਚ ਕੋਈ ਵੀ ਖਾਣ ਵਾਲੀ ਆਈਟਮ ਹੈ ਜਿਹੜੀ ਉਹ ਨਹੀਂ ਰੱਖਣੀ ਹੈ। ਤੇ ਹੁਣ ਆਪਾਂ ਤੁਹਾਨੂੰ ਲੋਕਾਂ ਦਾ ਰਹਿਣੇ ਆ ਦਿਖਾਉਣੇ ਇੱਥੋਂ ਦਾ ਰਹਿਣਾ ਸਹਿਣਾ। ਤੇ ਇੱਥੇ ਵੇਲੇ ਗਰਮੀ ਬਹੁਤ ਪੈਂਦੀ ਹੈ, ਪਰ ਇੱਥੇ ਫਿਰ ਵੀ ਲੋਕ ਆ ਜਿਹੜਾ ਉਹ ਜ਼ਿਆਦਾਤਰ ਜਿਹੜਾ ਟੀਨਾਂ ਦੇ ਘਰ ਬਣਾ ਕੇ ਰਹਿੰਦੇ ਆ। ਆਮਦਨੀ ਜ਼ਿਆਦਾ ਨਾ ਹੋਣ ਕਰਕੇ ਜਿਹੜੇ ਆ ਲੋਕ ਉਹ ਟੀਨਾਂ ਦੇ ਘਰਾਂ ਦੇ ਵਿੱਚ ਰਹਿੰਦੇ ਆ। ਤੇ ਲਗਭਗ ਇਹਨਾਂ ਦੇ ਜਿੰਨੇ ਵੀ ਮਕਾਨ ਆ, ਹਰ ਮਕਾਨ ਦੇ ਮੂਹਰੇ ਤੁਹਾਨੂੰ ਇੱਕ ਜਿਹੜਾ ਉਹ ਮੱਛੀ ਦਾ ਤਲਾਬ ਬਣਿਆ ਹੋਇਆ ਮਿਲੂਗਾ।
ਤੇ ਇਹਨਾਂ ਦੇ ਵੀ ਇਹੀ ਚੀਜ਼ਾਂ ਜਿਹੜੀਆਂ ਉਹ ਕਹਿੰਦੇ ਜਦੋਂ ਵਿਆਹ ਸ਼ਾਦੀ ਵੀ ਕਰਦੇ ਆ, ਸਭ ਤੋਂ ਪਹਿਲਾਂ ਜਿਹੜਾ ਦੇਖਦੇ ਆ ਕਿ ਤਲਾਬ ਕਿੱਡਾ ਘਰ ਦੇ ਅੱਗੇ, ਤੇ ਹਰ ਘਰ ਦੇ ਅੱਗੇ ਜਿਹੜਾ ਇਹਨਾਂ ਦੇ ਲਗਭਗ ਤਲਾਬ ਹੈ ਜਿਹੜਾ ਉਹ ਬਣਿਆ ਹੋਇਆ ਮੱਛੀਆਂ ਵਾਲਾ। ਤੇ ਖੇਤੀ ਹੈ ਜਿਹੜੀ ਇੱਥੇ ਜ਼ਿਆਦਾਤਰ ਤੁਸੀਂ ਬੇਲੇ ਤੁਹਾਨੂੰ ਅੱਗੇ ਦਿਖਾਵਾਂਗੇ, ਚਾਹ ਦੀ ਖੇਤੀ ਵੀ ਹੁੰਦੀ ਹੈ ਤੇ ਝੋਨੇ ਦੀ ਖੇਤੀ ਵੀ ਹੈ ਉਹ ਜਿਹੜੀ ਲੋਕ ਕਰਦੇ ਆ ਇੱਥੇ। ਤੇ ਝੋਨੇ ਦੀ ਖੇਤੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ, ਇੱਥੇ ਜਿਹੜੀ ਰੱਬ ਭਰੋਸੇ ਹੁੰਦੀ ਹੈ। ਕੋਈ ਇੱਥੇ ਬੋਰ ਨਹੀਂ ਹੈ, ਕੋਈ ਇੱਥੇ ਨਦੀ ਦਾ ਪਾਣੀ ਨਹੀਂ ਹੈ, ਕੋਈ ਵੀ ਇੱਥੇ ਜਿਹੜਾ ਪਾਣੀ ਦੀ ਕੋਈ ਵੀ ਸੁਵਿਧਾ ਨਹੀਂ ਹੈ। ਬਸ ਜਿੰਨਾ ਕੁ ਮੀਂਹ ਪੈ ਗਿਆ ਉਨੀ ਕੁ ਫਸਲ ਹੋ ਜਾਂਦੀ ਹੈ, ਪਰ ਮੀਂਹ ਇੱਥੇ ਬਹੁਤ ਪੈਂਦੇ ਆ ਡੇਲੀ ਵਾਂਗੂ ਹੀ, ਬਸ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਮੀਂਹ ਇੱਥੇ ਪੈਂਦਾ ਹੀ ਹੈ, ਇੱਕ ਦਿਨ ਕਦੇ ਛੱਡ ਕੇ, ਕਦੇ ਦੋ ਦਿਨ ਛੱਡ ਕੇ। ਤੇ ਆਹ ਜਿਹੜੀ ਤੁਸੀਂ ਝੋਨੇ ਦੀ ਫਸਲ ਦੇਖ ਰਹੇ ਹੋ, ਬਾਸਮਤੀ ਝੋਨਾ ਸਾਰਾ, ਤੇ ਸਾਰਾ ਜਿਹੜਾ ਮੀਂਹ ਦੇ ਭਰੋਸੇ ਹੀ ਬੇਲੀ ਹੁੰਦਾ ਇੱਥੇ। ਨਾ ਕੋਈ ਦਵਾਈਆਂ ਯੂਜ਼ ਕਰਦੇ ਆ, ਨਾ ਸਪਰੇਹਾਂ ਯੂਜ਼ ਕਰਦੇ ਆ ਲੋਕ, ਤੇ ਨਾ ਰੇਹ ਰੂਹ ਜ਼ਿਆਦਾ ਪਾਉਂਦੇ ਆ। ਯੂਰੀਆ ਵੀ ਕਹਿੰਦੇ ਅਸੀਂ ਬਸ ਪੱਚੀ ਪੱਚੀ ਕਿਲੋ, ਤੀਹ ਤੀਹ ਕਿਲੋ ਜਿਹੜੀ ਆ ਉਹ ਯੂਰੀਆ ਲੋਕ ਪਾਉਂਦੇ ਆ। ਆਫ ਕੈਮਰਾ ਆਪਾਂ ਜਿਹੜੀ ਆ ਉਹ ਗੱਲ ਕਰਦੇ ਰਹਿੰਦੇ ਹਾਂ, ਲੋਕਾਂ ਨਾਲ ਪੁੱਛਦੇ ਰਹਿੰਦੇ ਹਾਂ ਖੇਤੀ ਖੂਤੀ ਦਾ ਕੀ ਇੱਥੇ ਪ੍ਰੋਸੀਜਰ ਹੈ। ਤੇ ਬਾਕੀ ਤੁਸੀਂ ਝੋਨੇ ਦੇਖ ਹੀ ਸਕਦੇ ਹੋ, ਨਰਮ ਹੀ ਝੋਨੇ ਆ, ਤੇ ਜ਼ਮੀਨ ਵੀ ਇੱਥੋਂ ਦੀ ਜਿਹੜੀ ਥੋੜ੍ਹੀ ਨਰਮ ਹੀ ਹੈ। ਤੇ ਉਸੇ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ ਖੇਤੀ ਹੈ। ਤੇ ਕੁਛ ਇਲਾਕਿਆਂ ਦੇ ਵਿੱਚ ਇੱਥੇ ਬੇਲੀਓ ਜਿਹੜੀ ਆ ਉਹ ਚਾਹ ਦੀ ਖੇਤੀ ਹੁੰਦੀ ਹੈ। ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਚਾਹ ਦੀ ਖੇਤੀ। ਤੇ ਆਹ ਤੁਸੀਂ ਦੇਖ ਸਕਦੇ ਹੋ ਬੇਲੀਓ, ਇੱਦਾਂ ਜਿਹੜੇ ਇਹ ਚਾਹ ਦੇ ਬਾਗ ਹੈ, ਇਹਨਾਂ ਦੇ ਉੱਤੋਂ ਫਿਰ ਇਹ ਜਿਹੜਾ ਹੱਥੀਂ ਚਾਹ ਦੇ ਉੱਤੋਂ ਜਿਹੜੇ ਕਲੁੰਮਣਾਂ ਨਵੀਆਂ ਨਿਕਲਦੀਆਂ, ਉਹਨਾਂ ਨੂੰ ਤੋੜ ਤੋੜ ਕੇ ਫਿਰ ਫੈਕਟਰੀਆਂ ਦੇ ਵਿੱਚ ਜਾ ਕੇ ਚਾਹ ਜਿਹੜੀ ਆ ਉਹ ਬਣਦੀ ਹੈ। ਤੇ ਇਸ ਸਾਈਡ ਤਾਂ ਜ਼ਿਆਦਾਤਰ ਝੋਨੇ ਦੀ ਖੇਤੀ ਹੈ ਜਿਹੜੀ, ਆਪਾਂ ਦੂਸਰੀ ਸਾਈਡ ਜਾਂਦੇ ਹਾਂ ਤਾਂ ਜ਼ਿਆਦਾਤਰ ਤੁਹਾਨੂੰ ਕ ਇਹੀ ਚਾਹ।